ਇਸ ਵੇਲੇ ਦੀ ਵੱਡੀ ਖਬਰ ਲੈ ਕੇ ਹਾਜ਼ਰ ਹੋਇਆ। ਦੱਸ ਦਈਏ ਕਿ ਭਾਈ ਅੰਮ੍ਰਿ.ਤ.ਪਾਲ ਸਿੰਘ ਨੂੰ ਲੈ ਕੇ ਪੰਜਾਬ ਸਰਕਾਰ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਹੈ ਤੇ ਜਿਸ ਨੂੰ ਲੈ ਕੇ ਪੈਰੋਲ ਦੀ ਅਰਜ਼ੀ ਹੁਣ ਰੱਦ ਹੋ ਸਕਦੀ ਹੈ। ਜੀ ਹਾਂ, ਅੰਮ੍ਰਿ.ਤ.ਪਾਲ ਨੂੰ ਵੱਡਾ ਝਟਕਾ ਲੱਗ ਸਕਦਾ ਹੈ। ਪੰਜਾਬ ਸਰਕਾਰ ਤੋਂ ਜਵਾਬ ਮੰਗਿਆ ਗਿਆ ਸੀ ਤੇ ਜਿਸ ਦੇ ਵਿੱਚ ਹੁਣ ਇਹ ਗੱਲ ਕਹੀ ਗਈ ਹੈ ਕਿ ਉਸ ਦਾ ਭਾਸ਼ਣ ਜਿਹੜਾ ਕਿ ਪੰਜ ਦਰਿਆਵਾਂ ਨੂੰ ਅੱਗ ਲਾਉਣ ਵਾਲਾ ਹੈ ਤੇ ਜਿਸ ਤੋਂ ਬਾਅਦ ਹੁਣ ਇਸ ਬਿਆਨ ਦੇ ਦੌਰਾਨ ਦੱਸ ਦਈਏ ਕਿ ਅੰਮ੍ਰਿ.ਤ.ਪਾਲ ਦੀ ਪੈਰੋਲ ਰੱਦ ਹੋ ਸਕਦੀ ਹੈ। ਜੀ ਹਾਂ, ਅੰਮ੍ਰਿ.ਤ.ਪਾਲ ਦੀ ਪੈਰੋਲ ਹੁਣ ਰੱਦ ਹੋ ਸਕਦੀ ਹੈ। ਤਾਂ ਗੱਲ ਕਰੀਏ, ਬੀਤੇ ਦਿਨਾਂ ਦੇ ਵਿੱਚ ਉਹਨਾਂ ਨੇ ਹਾਈ ਕੋਰਟ ਦਾ ਰੁਖ ਕੀਤਾ ਸੀ ਤੇ ਜਿਸ ਤੋਂ ਬਾਅਦ ਭਾਈ ਅੰਮ੍ਰਿ.ਤ.ਪਾਲ ਸਿੰਘ ਦਾ ਕਹਿਣਾ ਸੀ ਕਿ ਉਹਨਾਂ ਨੂੰ ਪੈਰੋਲ ਦਿੱਤੀ ਜਾਵੇ ਤੇ ਸਰਦ ਰੁੱਤ ਸੈਸ਼ਨ ਸ਼ੁਰੂ ਹੋਣ ਜਾ ਰਿਹਾ ਹੈ ਤੇ ਇੱਕ ਦਸੰਬਰ ਤੋਂ ਲੈ ਕੇ ਉੱਨੀ ਦਸੰਬਰ ਤੱਕ ਜਿਹੜਾ ਕਿ ਸੈਸ਼ਨ ਸ਼ੁਰੂ ਹੋਵੇਗਾ, ਜਿਸ ਦੇ ਵਿੱਚ ਉਹਨਾਂ ਨੂੰ ਜਾਣ ਦੀ ਪਰਮਿਸ਼ਨ ਦਿੱਤੀ ਜਾਵੇ ਤੇ ਇੱਕ ਮੈਂ ਐਮਪੀ ਦੇ ਆਧਾਰ ਤੇ ਮੇਰਾ ਪੂਰਾ ਹੱਕ ਬਣਦਾ ਹੈ ਕਿ ਮੈਂ ਇਸ ਸੈਸ਼ਨ ਦੇ ਵਿੱਚ ਜਾ ਸਕਾਂ। ਹਾਲਾਂਕਿ ਦੂਜੇ ਪਾਸੇ ਗੱਲ ਕਰੀਏ ਤਾਂ ਉੱਥੇ ਹੀ ਕੱਲ ਸੁਣਵਾਈ ਨੂੰ ਲੈ ਕੇ ਹਾਈ ਕੋਰਟ ਨੇ ਅੱਠ ਦਸੰਬਰ ਜਿਹੜੀ ਕਿ ਤੈਅ ਕਰ ਦਿੱਤੀ ਹੈ ਤੇ ਉੱਥੇ ਹੀ ਪੰਜਾਬ ਸਰਕਾਰ ਤੋਂ ਦਸਤਾਵੇਜ਼ ਮੰਗੇ ਨੇ ਤੇ ਜਿਸ ਦੇ ਦੌਰਾਨ ਰਿਪੋਰਟ ਮੰਗੀ ਗਈ ਹੈ। ਅੰਮ੍ਰਿ.ਤ.ਪਾਲ ਦੇ ਵਕੀਲ ਦੇ ਵੱਲੋਂ ਜਿਹੜਾ ਕਿ ਬਿਆਨ ਵੀ ਦਿੱਤਾ ਗਿਆ ਤੇ ਜਿਸ ਦੇ ਦੌਰਾਨ ਉੱਥੇ ਹੀ ਅੰਮ੍ਰਿ.ਤ.ਪਾਲ ਦੇ ਵਕੀਲ ਨੇ ਜਿਹੜਾ ਕਿ ਇੱਕ ਵੱਡਾ ਬਿਆਨ ਦਿੱਤਾ ਤੇ ਉੱਥੇ ਹੀ ਦੂਜੇ ਪਾਸੇ ਦੱਸ ਦਈਏ ਕਿ ਹਾਈ ਕੋਰਟ ਨੇ ਪੰਜਾਬ ਸਰਕਾਰ ਤੋਂ ਪੂਰੇ ਦਸਤਾਵੇਜ਼ ਮੰਗੇ ਸੀ ਤੇ ਜਿਸ ਦੇ ਦੌਰਾਨ ਹੁਣ ਪੰਜਾਬ ਸਰਕਾਰ ਨੂੰ ਲੈ ਕੇ ਦੱਸ ਦਈਏ ਕਿ ਹਾਈ ਕੋਰਟ ਨੇ ਕਿਹਾ ਕਿ ਅੰਮ੍ਰਿ.ਤ.ਪਾਲ ਨੂੰ ਪੈਰੋਲ ਕਿਉਂ ਨਹੀਂ ਦਿੱਤੀ ਜਾ ਰਹੀ ਤੇ ਜਿਸ ਦੇ ਦੌਰਾਨ ਹੁਣ ਪੰਜਾਬ ਸਰਕਾਰ ਨੇ ਆਪਣਾ ਜਵਾਬ ਦੇ ਦਿੱਤਾ ਹੈ। ਜੀ ਹਾਂ, ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਅੰਮ੍ਰਿ.ਤ.ਪਾਲ ਦਾ ਜਿਹੜਾ ਭਾਸ਼ਣ ਹੈ ਉਹ ਪੰਜ ਦਰਿਆਵਾਂ ਦੇ ਵਾਂਗ ਜਿਹੜਾ ਕਿ ਪੰਜ ਦਰਿਆਵਾਂ ਨੂੰ ਅੱਗ ਲਗਾ ਸਕਦਾ, ਇਸ ਤਰ੍ਹਾਂ ਉਹ ਭਾਸ਼ਣ ਹੈ ਤੇ ਜਿਸ ਦੇ ਦੌਰਾਨ ਹੁਣ ਅੰਮ੍ਰਿ.ਤ.ਪਾਲ ਦੀ ਜਿਹੜੀ ਕਿ ਪੈਰੋਲ ਕਿਤੇ ਨਾ ਕਿਤੇ ਰੱਦ ਹੋ ਸਕਦੀ ਹੈ। ਤਾਂ ਦੂਜੇ ਪਾਸੇ ਉੱਥੇ ਹੀ ਗੱਲ ਕਰੀਏ ਤਾਂ ਪਹਿਲਾਂ ਉਹਨਾਂ ਨੇ ਪਟੀਸ਼ਨ ਪਾਈ ਸੀ, ਪਟੀਸ਼ਨ ਤੋਂ ਬਾਅਦ ਦੂਜੇ ਪਾਸੇ ਉਹਨਾਂ ਦੀ ਪੈਰੋਲ ਨੂੰ ਲੈ ਕੇ ਪੰਜਾਬ ਸਰਕਾਰ ਤੋਂ ਜਵਾਬ ਮੰਗਿਆ ਤੇ ਕੱਲ ਫਿਰ ਸੁਣਵਾਈ ਹੋਈ ਤੇ ਉੱਥੇ ਹੀ ਅੰਮ੍ਰਿ.ਤ.ਪਾਲ ਦੇ ਵਕੀਲ ਨੇ ਬਿਆਨ ਦਿੱਤਾ, ਜਿਸ ਤੋਂ ਬਾਅਦ ਉਹਨਾਂ ਦਾ ਕਹਿਣਾ ਕਿ ਪੰਜਾਬ ਸਰਕਾਰ ਤੋਂ ਸਾਰੇ ਦਸਤਾਵੇਜ਼ ਮੰਗੇ ਗਏ ਨੇ। ਹਾਲਾਂਕਿ ਹਾਈ ਕੋਰਟ ਨੇ ਵੀ ਸਵਾਲ ਕੀਤਾ ਕਿ ਅੰਮ੍ਰਿ.ਤ.ਪਾਲ ਨੂੰ ਕਿਉਂ ਨਹੀਂ ਜਿਹੜੀ ਕਿ ਪੈਰੋਲ ਦਿੱਤੀ ਜਾ ਰਹੀ ਤੇ ਹੁਣ ਪੰਜਾਬ ਸਰਕਾਰ ਨੇ ਜਵਾਬ ਦੇ ਦਿੱਤਾ ਹੈ। ਤਾਂ ਦੱਸ ਦਈਏ ਕਿ ਤੁਹਾਨੂੰ ਅੰਮ੍ਰਿ.ਤ.ਪਾਲ ਦਾ ਉਹਨਾਂ ਨੇ ਕਿਹਾ ਕਿ ਇੱਕ ਭਾਸ਼ਣ ਪੰਜ ਦਰਿਆਵਾਂ ਦੇ ਵਿੱਚ ਅੱਗ ਲਗਾ ਸਕਦਾ ਹੈ ਤੇ ਹੁਣ ਕਿਤੇ ਨਾ ਕਿਤੇ ਅੰਮ੍ਰਿ.ਤ.ਪਾਲ ਦੀ ਜਿਹੜੀ ਕਿ ਪੈਰੋਲ ਆ ਉਹ ਰੱਦ ਹੋ ਸਕਦੀ ਹੈ। ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਅੱਜ ਪੰਜਾਬ ਸਰਕਾਰ ਨੂੰ ਅੰਮ੍ਰਿ.ਤ.ਪਾਲ ਦੀ ਪੈਰੋਲ ਅਰਜ਼ੀ ਰੱਦ ਕਰਨ ਦੇ ਫੈਸਲੇ ਦਾ ਮੂਲ ਆਧਾਰ ਅਦਾਲਤ ਸਾਹਮਣੇ ਪੇਸ਼ ਕਰਨ ਦੇ ਹੁਕਮ ਦਿੱਤੇ ਨੇ। ਚੀਫ ਜਸਟਿਸ ਦੇ ਵੱਲੋਂ ਦੱਸ ਦਈਏ ਕਿ ਬੈਂਚ ਮਾਮਲੇ ਦੀ ਸੁਣਵਾਈ ਕਰ ਰਿਹਾ ਸੀ ਤੇ ਸੁਣਵਾਈ ਦੌਰਾਨ ਪੰਜਾਬ ਸਰਕਾਰ ਨੇ ਅੰਦੋਲਨ ਅਦਾਲਤ ਦੇ ਵਿੱਚ ਦੱਸਿਆ ਹੈ ਕਿ ਇਹ ਕੌਮੀ ਹਿੱਤਾਂ ਤੇ ਸੁਰੱਖਿਆ ਦਾ ਮਸਲਾ ਹੈ। ਜੇ ਅੰਮ੍ਰਿ.ਤ.ਪਾਲ ਨੂੰ ਰਿਹਾ ਕੀਤਾ ਗਿਆ ਤਾਂ ਉਹ ਬੋਲਣ ਦੀ ਬੋਲਣ ਦੇ ਲਈ ਆਜ਼ਾਦ ਹੋਵੇਗਾ ਤੇ ਸੂਬਾ ਸਰਕਾਰ ਦੇ ਵੱਲੋਂ ਪੇਸ਼ ਹੋਏ ਸੀਨੀਅਰ ਵਕੀਲ ਨੇ ਇਹ ਦਲੀਲ ਅੰਮ੍ਰਿ.ਤ.ਪਾਲ ਸਿੰਘ ਦੇ ਵਕੀਲ R S S R S Bains ਦੇ ਉਸ ਸੁਝਾਅ ਦੇ ਜਵਾਬ ਵਿੱਚ ਦਿੱਤੀ ਹੈ, ਜਿਸ ਦੇ ਵਿੱਚ ਉਹਨਾਂ ਨੇ ਵੀਡੀਓ ਕਾਨਫਰੰਸ ਜ਼ਰੀਏ ਸੰਸਦੀ ਕਾਰਵਾਈ ਵਿੱਚ ਸ਼ਾਮਲ ਹੋਣ ਦੀ ਮੰਗ ਕੀਤੀ ਸੀ। ਤੇ ਦੂਜੇ ਪਾਸੇ ਲੋਕ ਸਭਾ ਸਪੀਕਰ ਵੱਲੋਂ ਪੇਸ਼ ਹੋਏ ਭਾਰਤ ਦੇ ਐਡੀਸ਼ਨਲ ਸੋਲੀਸਿਟਰ ਜਨਰਲ ਸਤਿਆਪਾਲ ਜੈਨ ਨੇ ਕਿਹਾ ਕਿ ਸੰਸਦ ਦੇ ਇਜਲਾਸ ਦੇ ਵਿੱਚ ਵੀਡੀਓ ਕਾਨਫਰੰਸ ਜ਼ਰੀਏ ਹਾਜ਼ਰ ਹੋਣ ਦੀ ਕੋਈ ਵਿਵਸਥਾ ਨਹੀਂ ਹੈ। ਅਦਾਲਤ ਨੇ ਸਵਾਲ ਦਾ ਜਵਾਬ ਦਿੰਦਿਆਂ ਹੋਇਆ ਵਕੀਲ ਬੈਂਸ ਨੇ ਮੰਨਿਆ ਕਿ ਭਾਵੇਂ ਇਸ ਸੰਬੰਧੀ ਕੋਈ ਲਿਖਤੀ ਵਿਵਸਥਾ ਨਹੀਂ ਹੈ, ਪਰ ਹਾਲਾਤ ਮੁਤਾਬਿਕ ਅਜਿਹੇ ਪ੍ਰਬੰਧਾਂ ਦੇ ਲਈ ਰਾਹ ਪੱਧਰਾ ਹੋ ਜਾਂਦਾ ਹੈ। ਤੇ ਜ਼ਿਕਰਯੋਗ ਹੈ ਕਿ ਵਾਰਿਸ ਪੰਜਾਬ ਦੇ ਜਥੇਬੰਦੀ ਦਾ ਮੁਖੀ ਅੰਮ੍ਰਿ.ਤ.ਪਾਲ ਸਿੰਘ ਇਸ ਵੇਲੇ ਐਨਐਸਏ ਤਹਿਤ ਅਸਾਮ ਦੀ ਡਿਬਰੂਗੜ੍ਹ ਜੇਲ੍ਹ 'ਚ ਬੰਦ ਹੈ ਤੇ ਹੁਣ ਪੰਜਾਬ ਸਰਕਾਰ ਨੇ ਵੀ ਆਪਣਾ ਜਵਾਬ ਦੇ ਦਿੱਤਾ ਹੈ, ਜਿਸ ਤੋਂ ਬਾਅਦ ਉੱਥੇ ਦੱਸ ਦਈਏ ਕਿ ਉਹਨਾਂ ਨੇ ਕਿਹਾ ਕਿ ਅੰਮ੍ਰਿ.ਤ.ਪਾਲ ਦਾ ਇੱਕ ਭਾਸ਼ਣ ਜਿਹੜਾ ਕਿ ਪੰਜ ਦਰਿਆਵਾਂ ਦੇ ਵਿੱਚ ਅੱਗ ਲਗਾ ਸਕਦਾ ਹੈ। ਹੁਣ ਪੰਜਾਬ ਸਰਕਾਰ ਨੇ ਇਹ ਬਿਆਨ ਦਿੱਤਾ ਹੈ। ਦੱਸ ਦਈਏ ਕਿ ਕਿਤੇ ਨਾ ਕਿਤੇ ਹੁਣ ਅੰਮ੍ਰਿ.ਤ.ਪਾਲ ਦੀ ਜਿਹੜੀ ਕਿ ਅੱਠ ਤਰੀਕ ਨੂੰ ਪੈਰੋਲ ਤੇ ਸੁਣਵਾਈ ਹੋਣੀ ਸੀ, ਉਹ ਰੱਦ ਹੋ ਸਕਦੀ ਹੈ ਤੇ ਵੱਡਾ ਝਟਕਾ ਜਿਹੜਾ ਕਿ ਲੱਗ ਸਕਦਾ ਹੈ। ਤਾਂ ਗੱਲ ਕਰੀਏ ਅੰਮ੍ਰਿ.ਤ.ਪਾਲ ਮਾਮਲੇ ਦੇ ਵਿੱਚ, ਤਾਂ ਬੀਤੇ ਦਿਨਾਂ 'ਚ ਪੁਲਿਸ ਨੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਅਸਾਮ ਦੀ ਡਿਬਰੂਗੜ੍ਹ ਜੇਲ੍ਹ 'ਚ ਬੰਦ ਕਰ ਦਿੱਤਾ। ਉਹਨਾਂ ਦੇ ਨਾਲ ਜਿੰਨੇ ਵੀ ਸਾਥੀ ਸੀ, ਉਹ ਸਾਰੇ ਹੀ ਜਿਹੜੇ ਕਿ ਉਹਨਾਂ ਦੇ ਨਾਲ ਸ਼ਿਫਟ ਜੇਲ੍ਹ ਦੇ ਵਿੱਚ ਬੰਦ ਸੀ। ਹਾਲਾਂਕਿ ਦੂਜੇ ਪਾਸੇ ਉੱਥੇ ਹੀ ਅੰਮ੍ਰਿ.ਤ.ਪਾਲ ਇਕੱਲੇ ਅਸਾਮ ਦੀ ਡਿਬਰੂਗੜ੍ਹ ਜੇਲ੍ਹ 'ਚ ਬੰਦ ਨੇ, ਤਾਂ ਉਹਨਾਂ ਦੇ ਜਿਹੜੇ ਜਿੰਨੇ ਵੀ ਸਾਥੀ ਸੀ ਉਹ ਸਾਰੇ ਪੰਜਾਬ ਦੀ ਜੇਲ੍ਹ ਦੇ ਵਿੱਚ ਸ਼ਿਫਟ ਕਰ ਦਿੱਤੇ। ਤਾਂ ਅੰਮ੍ਰਿ.ਤ.ਪਾਲ ਇਕੱਲੇ ਨੇ ਜਿਹੜੇ ਅਸਾਮ ਦੀ ਡਿਬਰੂਗੜ੍ਹ ਜੇਲ੍ਹ 'ਚ ਬੰਦ ਨੇ, ਐਨਐਸਏ ਲੱਗੀ ਹੋਈ ਹੈ। ਤੇ ਜਿਸ ਤੋਂ ਬਾਅਦ ਉੱਥੇ ਹੀ ਸਿੱਖ ਜਥੇਬੰਦੀਆਂ ਵਿਰੋਧ ਕਰ ਰਹੀਆਂ ਨੇ ਤੇ ਉੱਥੇ ਹੀ ਦੱਸ ਦਈਏ ਕਿ ਪੈਰੋਲ ਨੂੰ ਲੈ ਕੇ ਵੀ ਉਹਨਾਂ ਨੇ ਸੁਪਰੀਮ ਕੋਰਟ ਦਾ ਰੁਖ ਕੀਤਾ ਸੀ। ਉਹਨਾਂ ਦੇ ਵੱਲੋਂ ਦੱਸ ਦਈਏ ਕਿ ਦੂਜੇ ਪਾਸੇ ਐਨਐਸਏ ਨੂੰ ਲੈ ਕੇ ਵੀ ਸੁਪਰੀਮ ਕੋਰਟ ਦਾ ਦਰਵਾਜ਼ਾ ਖੜਕਾਇਆ ਗਿਆ ਤੇ ਉਹਨਾਂ ਨੇ ਕਿਹਾ ਕਿ ਜੋ ਮੇਰੇ ਉੱਤੇ ਐਨਐਸਏ ਲੱਗੀ ਹੈ, ਉਹ ਕਿਉਂ ਨਹੀਂ ਰੱਦ ਕੀਤੀ ਜਾ ਸਕਦੀ। ਹਾਲਾਂਕਿ ਦੂਜੇ ਪਾਸੇ ਉੱਥੇ ਹੀ ਹੁਣ ਤੀਜੀ ਵਾਰ ਐਨਐਸਏ ਲਗਾਈ ਗਈ ਹੈ ਤੇ ਜਿਸ ਦੇ ਦੌਰਾਨ ਸੁਪਰੀਮ ਕੋਰਟ ਨੇ ਹਾਈ ਕੋਰਟ ਨੂੰ ਕਿਹਾ ਕਿ ਅੰਮ੍ਰਿ.ਤ.ਪਾਲ ਦੇ ਉੱਤੇ ਜੋ ਐਨਐਸਏ ਲੱਗੀ ਹੈ, ਉਸ ਨੂੰ ਲੈ ਕੇ ਜਵਾਬ ਦੇਵੇ ਤੇ ਛੇ ਹਫ਼ਤਿਆਂ ਦੇ ਵਿੱਚ ਹਾਈ ਕੋਰਟ ਨੇ ਜਵਾਬ ਜਿਹੜਾ ਕਿ ਦਾਖਲ ਕਰਨ ਦੇ ਲਈ ਕਿਹਾ ਹੈ। ਤੇ ਜਿਸ ਤੋਂ ਬਾਅਦ ਹੁਣ ਦੂਜੇ ਪਾਸੇ ਉੱਥੇ ਹੀ ਸਰਦ ਰੁੱਤ ਸੈਸ਼ਨ ਸ਼ੁਰੂ ਹੋ ਗਿਆ ਹੈ। ਇੱਕ ਦਸੰਬਰ ਤੋਂ ਲੈ ਕੇ ਉੱਨੀ ਦਸੰਬਰ ਤੱਕ ਇਹ ਸੈਸ਼ਨ ਚੱਲੇਗਾ ਤੇ ਜਿਸ ਤੋਂ ਬਾਅਦ ਉੱਥੇ ਹੀ ਅੰਮ੍ਰਿ.ਤ.ਪਾਲ ਦੀ ਪੈਰੋਲ ਨੂੰ ਲੈ ਕੇ ਅੱਠ ਤਰੀਕ ਨੂੰ ਸੁਣਵਾਈ ਹੋਵੇਗੀ ਤੇ ਹੁਣ ਉਹ ਰੱਦ ਹੋ ਸਕਦੀ ਹੈ, ਕਿਉਂਕਿ ਪੰਜਾਬ ਸਰਕਾਰ ਤੋਂ ਜਵਾਬ ਮੰਗਿਆ ਸੀ। ਤੇ ਦੂਜੇ ਪਾਸੇ ਉੱਥੇ ਹੀ ਹੁਣ ਪੰਜਾਬ ਸਰਕਾਰ ਨੇ ਆਪਣਾ ਵੱਡਾ ਬਿਆਨ ਦੇ ਦਿੱਤਾ ਹੈ ਤੇ ਉੱਥੇ ਉਹਨਾਂ ਦਾ ਕਹਿਣਾ ਹੈ ਕਿ ਅੰਮ੍ਰਿ.ਤ.ਪਾਲ ਦਾ ਜਿਹੜਾ ਭਾਸ਼ਣ ਹੈ, ਉਹ ਪੰਜ ਦਰਿਆਵਾਂ ਨੂੰ ਅੱਗ ਲਗਾ ਸਕਦਾ ਹੈ, ਇਹ ਬਿਆਨ ਦਿੱਤਾ ਗਿਆ, ਜਿਸ ਤੋਂ ਬਾਅਦ ਹੁਣ ਅੰਮ੍ਰਿ.ਤ.ਪਾਲ ਦੀ ਪੈਰੋਲ ਹੈ ਜਿਹੜੀ ਕਿਤੇ ਨਾ ਕਿਤੇ ਹੁਣ ਰੱਦ ਹੋ ਸਕਦੀ ਹੈ।